ਤੁਹਾਨੂੰ ਦਿਸਦਾ ਹੋਣਾ ਤਾਂ ਕੁੱਬ ਬਹੁਤ ਕੱਢਦੀ ਆ। ਜਦੋਂ ਐ ਕੁੱਬ ਜਿਹਾ ਪੈਣਾ ਸ਼ੁਰੂ ਹੋ ਜਾਵੇ ਤੇ ਪਸ਼ੂ ਦੀ ਪੋਜੀਸ਼ਨ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਆ। ਤੁਸੀਂ ਲੱਤਾਂ ਵੇਖ ਲਓ, ਪ੍ਰੋਪਰ ਸਹੀ ਨਹੀਂ ਲੱਗ ਰਹੀਆਂ। ਜਿਵੇਂ ਪਿਛਲੀਆਂ ਲੱਤਾਂ ਅੱਗੇ ਨੂੰ ਕਰਕੇ ਹਟੀ ਆ, ਅਗਲੀਆਂ ਲੱਤਾਂ ਥੋੜ੍ਹੀਆਂ ਜਿਹੀਆਂ ਮਗਰ ਨੂੰ ਆ। ਜਿੱਥੇ ਬੈਲੈਂਸ ਹੋਣਾ ਚਾਹੀਦਾ, ਉਹ ਬੈਲੈਂਸ ਨਹੀਂ ਬਣਿਆ। ਆਪਾਂ ਇਹਦਾ ਬੈਲੈਂਸ ਬਣਾ ਕੇ ਵਿਖਾਵਾਂਗੇ। ਜਿਵੇਂ ਆਹ ਗਾਂ ਵੇਖ ਸਕਦੇ ਹੋ, ਜਿਵੇਂ ਆਹ ਨਾਲ ਦੀ ਗਾਂ, ਇਹਦਾ ਬੋਡੀ ਤੁਹਾਨੂੰ ਪਤਾ ਆਟੋਮੈਟਿਕ ਹੀ ਲੱਗਦਾ ਹੋਊਗਾ, ਬਹੁਤ ਜ਼ਿਆਦਾ ਫਰਕ ਆ। ਜਿਹੜਾ ਅੰਦਰਲਾ, ਜਿਹੜਾ ਤਾਂਹ ਵਾਲਾ ਕੁੱਬ ਆ, ਉਹ ਸਹੀ ਆ। ਜਿੱਥੇ ਦਾ ਪਿੱਠ ਪੁੜਾ ਚਾਹੀਦਾ, ਉੱਥੇ ਹੋਣਾ ਚਾਹੀਦਾ। ਦੇਖ ਸਕਦੇ ਹੋ, ਆ ਇੱਥੋਂ ਪਤਾ ਲੱਗਦਾ ਹਾਂ ਵੀ ਪ੍ਰੋਪਰ ਸੈੱਟ ਆ ਪੈਰ ਇਹਦੇ। ਤੇ ਬਾਕੀ ਤੁਸੀਂ ਖੜਨੀ ਖੁੜਨੀ ਵੇਖ ਸਕਦੇ ਹੋ ਸੱਜਣੋ, ਖੜਨੀ ਖੁੜਨੀ ਸੈੱਟ ਆ, ਪੂਰੀ ਕਲੀਅਰ ਆ। ਤਕਰੀਬਨ ਕੀ ਇੱਥੋਂ ਪਤਾ ਲੱਗ ਜਾਂਦਾ ਪਸ਼ੂ ਦੇ ਹਾਂ ਵੀ ਪੈਰ you are right ਆ। ਆ ਵੇਖ ਸਕਦੇ ਹੋ ਗੱਲਬਾਤ। ਤੇ ਬਾਕੀ ਹੁਣ ਆ ਨਾਲ ਦੀ ਜਿਹੜੀ ਗਾਂ, ਇਹਦੇ ਪੈਰਾਂ ਦੀ ਪੋਜੀਸ਼ਨ, ਤੇ ਹੁਣ ਦੂਸਰੀ ਗਾਂ ਦੇ ਵੀ ਵੇਖ ਸਕਦੇ ਹੋ ਕਿੰਨਾ ਕੁੱਬ ਪੈਂਦਾ। ਹੁਣ ਉਹਦੇ ਪੈਰ ਬਣਾ ਤਾਂ ਦਿੱਤੇ ਆ, ਬਾਕੀ ਹੌਲੀ ਹੌਲੀ ਆਦਤ ਜਾਣੀ ਆ ਸੱਜਣੋ, ਇੱਕੇ ਦਮ ਆਦਤ ਨਹੀਂ ਜਾਂਦੀ ਹੁੰਦੀ। ਕਿਉਂਕਿ ਹਫ਼ਤੇ ਕੇ ਅੰਦਰ ਬਾਹਰ ਕੁੱਬ ਜਿਹਾ ਜਮਾਂ ਸੈੱਟ ਹੋ ਜਾਊਗਾ, ਇਸ ਤਰ੍ਹਾਂ ਨਾਰਮਲ ਹੋ ਜੂਗੀ ਪੋਜੀਸ਼ਨ ਇਹਦੀ ਜਿਸ ਤਰ੍ਹਾਂ ਦਾ ਹੋਣਾ ਚਾਹੀਦਾ। ਚੱਲ ਠੀਕ ਆ ਜੀ, ਸੋ ਇੰਨੀ ਕੁ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਨੀ ਸੀ, ਕਿਉਂਕਿ ਪਤਾ ਲੱਗਦਾ ਰਹੇ ਆਪਣੇ ਬੰਦਿਆਂ ਨੂੰ ਕਿਸ ਤਰ੍ਹਾਂ ਦੀ ਜਦੋਂ ਪੋਜੀਸ਼ਨ ਹੋ ਜਾਂਦੀ ਹੈ ਤੇ ਪੈਰ ਬਣਨੇ ਚਾਹੀਦੇ ਆ ਪਸ਼ੂਆਂ ਦੇ। ਜੇ ਕਈ ਬਾਈ ਉਦੋਂ ਬਣਵਾਉਂਦੇ ਜਦੋਂ ਪਸ਼ੂ ਜਮਾਂ ਬਹਿ ਜਾਂਦਾ ਜਾਂ ਜਮਾਂ ਲੰਗ ਮਾਰਨਾ ਸ਼ੁਰੂ ਕਰ ਦਿੰਦਾ ਜਾਨਵਰ, ਫਿਰ ਉਹਨੂੰ ਦੁੱਧ 'ਤੇ ਲਿਆਉਣਾ ਬੜਾ ਔਖਾ ਹੋ ਜਾਂਦਾ ਸੱਜਣੋ, ਜਿਵੇਂ ਕਿ ਦੁੱਧ ਬਹੁਤ ਘਟਾ ਦਿੰਦਾ ਜਾਨਵਰ। ਬਾਕੀ ਠੀਕ ਆ ਜੀ, ਆ ਨਾਲ ਨਾਲ ਅਪਡੇਟ ਚੱਲਦੀ ਰਹੂਗੀ। ਬਾਈ ਸੁਖਚੈਨ ਸਿੰਘ ਤੂਰ ਦੇ ਘਰੇ ਆ, ਪਿੰਡ ਖੋਸਾ ਪਾਂਡੋ। ਪੂਰੀ ਗੱਲਬਾਤ ਆ, ਘੈਂਟ ਆ ਬਾਈ, ਚੰਗਾ ਬਾਈ ਦਾ ਸੁਭਾਅ ਆ, ਚੰਗਾ ਨੇਚਰ ਆ। ਬਾਕੀ ਪਸ਼ੂਆਂ ਦੀ ਕੇਅਰ ਚੰਗੀ ਕਰਦਾ ਸੱਜਣੋ। ਬਾਕੀ ਗੱਲਾਂ ਬਾਅਦ ਚ। ਸਫਾਈ ਵਾਲਾ ਤੁਸੀਂ ਧਿਆਨ ਵੇਖ ਸਕਦੇ ਹੋ, ਸਫਾਈ ਪੂਰੀ ਆ। ਚਲ ਠੀਕ ਆ ਜੀ, ਧੰਨਵਾਦ, thank you. ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੇ, ਬਾਕੀ ਤੁਸੀਂ ਕਰਨੀ ਤਾਂ ਹੈ ਨਹੀਂ, ਇੰਨਾ ਤਾਂ ਮੈਨੂੰ ਪਤਾ ਤੁਸੀਂ ਸ਼ੇਅਰ ਨਾ ਤਾਂ ਲਾਈਕ ਕਰਨੀ ਆ। ਚੱਲ ਠੀਕ ਆ, ਧੰਨਵਾਦ, thank you so much.